ਬਹੁਤ ਜ਼ਿਆਦਾ ਗਰਮੀ ਹੈ ਜੀ, ਜਿੰਨੀ ਕਹਿ ਦੋ ਮਤਲਬ ਕਿ ਵੀ ਇਹੋ ਜਿਹੀ ਗਰਮੀ ਅਸੀਂ ਤਾਂ ਦੇਖੀ ਨਹੀਂ ਹੈਗੀ ਆਪਦੀ ਜ਼ਿੰਦਗੀ 'ਚ। ਵੀਰਵਾਰ ਲਾ ਲੈਂਦੇ ਹਾਂ, ਤਕਰੀਬਨ ਹਰ ਇੱਕ ਵੀਰਵਾਰ ਲਾਉਂਦੇ ਰਹਾਂਗੇ ਜਦ ਤੱਕ ਗਰਮੀ ਹੈ।
ਬਿਲਕੁਲ ਵੱਧ ਰਹੀ ਹੈ ਜੀ, ਏਸੀ ਕਰਕੇ ਹੀ ਸਾਰੀ ਗਰਮੀ ਹੋ ਰਹੀ ਹੈ। ਜਿਹੜਾ ਪੰਜ ਤੋਂ ਸੱਤ ਡਿਗਰੀ ਟੈਂਪਰੇਚਰ ਹੋ ਰਿਹਾ, ਇਹ ਸਿਰਫ ਏਸੀਆਂ ਕਰਕੇ ਹੀ ਹੋ ਰਿਹਾ ਹੈ।
ਮੈਂ ਕਹਿੰਦਾ ਅੱਧੇ ਘੰਟੇ ਬਾਅਦ ਪੀ ਜਾਂਦੇ ਆ ਜੀ।
ਪੰਜਾਬ ਭਰ ਦੇ ਵਿੱਚ ਗਰਮੀ ਦਾ ਪ੍ਰਕੋਪ ਜਿਸ ਤਰ੍ਹਾਂ ਵੱਧਦਾ ਜਾ ਰਿਹਾ ਤਾਂ ਉਸੇ ਤਰ੍ਹਾਂ ਲੋਕ ਘਰੋਂ ਵੀ ਘੱਟ ਨਿਕਲ ਰਹੇ ਨੇ ਤਾਂ ਨਿਕਲ ਰਹੇ ਨੇ ਤਾਂ ਇਸ ਨੂੰ ਲੈ ਕੇ ਵੱਖ-ਵੱਖ ਥਾਵਾਂ ਤੇ ਛਬੀਲ ਵੀ ਲਗਾਈ ਗਈ ਹੈ। ਤਾਂ ਭਵਾਨੀਗੜ੍ਹ ਦੀ ਤਸਵੀਰ ਹੈ ਜਿਹੜੀ ਤਾਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਾਂ ਬਾਬਾ ਪੀਰ ਜਿਹੜਾ ਛਬੀਲ ਲਗਾਈ ਗਈ ਹੈ, ਬਾਬਾ ਜੀ ਮੌਜੂਦ ਨੇ। ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਚੁਤਾਲੀ ਡਿਗਰੀ ਜਿਹੜਾ ਟੈਂਪਰੇਚਰ ਹੈ, ਗਰਮੀ ਕਿੰਨੀ ਕੁ ਹੈ?
ਬਹੁਤ ਜ਼ਿਆਦਾ ਗਰਮੀ ਹੈ ਜੀ, ਜਿੰਨੀ ਕਹਿ ਦੋ ਮਤਲਬ ਕਿ ਵੀ ਇਹੋ ਜਿਹੀ ਗਰਮੀ ਅਸੀਂ ਤਾਂ ਦੇਖੀ ਨਹੀਂ ਹੈਗੀ ਆਪਦੀ ਜ਼ਿੰਦਗੀ 'ਚ, ਤੇ ਬਹੁਤ ਜ਼ਿਆਦਾ ਬੁਰਾ ਹਾਲ ਹੈ ਗਰਮੀ ਦੇ ਕਾਰਨ।
ਤਾਂ ਲੋਕਾਂ ਦਾ ਲੱਗ ਰਿਹਾ ਕਿ ਬਹੁਤ ਘੱਟ ਲੋਕ ਨੇ ਜਿਹੜੇ ਘਰੋਂ ਬਾਹਰ ਨਿਕਲ ਰਹੇ ਨੇ।
ਉਹ ਜੀ ਦੇਖੋ ਮਜਬੂਰੀ ਆ, ਹਰ ਇੱਕ ਨੂੰ ਆਉਣਾ ਪੈ ਰਿਹਾ। ਹੁਣ ਅਸੀਂ ਨੇ ਗਿਆਰਾਂ ਬਾਰਾਂ ਟੱਪ ਪਾਣੀ ਦੇ ਪਿਲਾ ਚੁੱਕੇ ਹਾਂ ਜੀ ਅਸੀਂ, ਨਾਲੇ ਰਸਤਾ ਆਉਂਦੇ ਜਾਂਦੇ ਹੀ ਪੀਂਦਾ ਜਿਹੜੇ ਆਉਂਦੇ ਜਾਂਦੇ ਨੇ, ਵੀ ਲੋਕਾਂ ਨੂੰ ਮਜਬੂਰੀ ਆ, ਨਿਕਲਣਾ ਵੀ ਪੈਂਦਾ ਬਾਹਰ, ਕੰਮ ਵੀ ਕਰਨੇ ਪੈਂਦੇ ਨੇ, ਦੁਕਾਨਦਾਰ ਨੇ, ਹਰ ਇੱਕ ਜਾਂਦਾ ਵੀ ਹੈ ਵੀ ਕੰਮ ਕਰੇ ਬਗੈਰ ਨਹੀਂ ਸਰਦਾ, ਨਿਕਲਣਾ ਵੀ ਪੈਂਦਾ। ਗਰਮੀ ਵੀ ਬਹੁਤ ਹੈ, ਪਰ ਉਹ ਗਰਮੀ ਕਰਕੇ ਛਬੀਲ ਲਾਈ ਹੋਈ ਹੈ ਜੀ ਅਸੀਂ ਨੇ ਵੀ ਚਲੋ ਰਾਹਤ।
ਤਾਂ ਇਹ ਕਿ ਅੱਜ ਪਹਿਲਾ ਦਿਨ ਹੈ ਛਬੀਲ ਦਾ, ਇਹ ਕਿੱਦਾਂ?
ਨਹੀਂ, ਅਸੀਂ ਹਰ ਇੱਕ ਵੀਰਵਾਰ ਲਾ ਲੈਂਦੇ ਹਾਂ, ਤਕਰੀਬਨ ਹਰ ਇੱਕ ਵੀਰਵਾਰ ਲਾਉਂਦੇ ਰਹਾਂਗੇ ਜਦ ਤੱਕ ਗਰਮੀ ਹੈ। ਚਲੋ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ ਬਾਰਿਸ਼ ਪਵੇ ਅਤੇ ਨੌਬਤ ਨਾ ਆਵੇ।
ਤਾਂ ਗਰਮੀ ਦਾ ਜਿਸ ਤਰ੍ਹਾਂ ਪ੍ਰਕੋਪ ਹੈ, ਕਿੰਨੀ ਕੁ ਗਰਮੀ ਲੱਗ ਰਹੀ ਹੈ? ਕਿਉਂਕਿ ਘਰੋਂ ਬਾਹਰ ਨਿਕਲਣਾ ਪੈਂਦਾ ਹੈ ਤਾਂ ਗਰਮੀ ਬਹੁਤ ਜ਼ਿਆਦਾ ਜਿਹੜੀ ਅੱਜ ਚੁਤਾਲੀ ਡਿਗਰੀ ਟੈਂਪਰੇਚਰ ਦੱਸਿਆ,
ਬਹੁਤ ਔਖਾ ਹੋਇਆ ਪਿਆ ਘਰੋਂ ਬਾਹਰ ਨਿਕਲਣਾ।
ਤਾਂ ਲੱਗਦਾ ਵੀ ਜਿਸ ਤਰ੍ਹਾਂ ਘਰਾਂ ਦੇ ਵਿੱਚ ਏਸੀਆਂ ਏਸੀ ਚੱਲ ਰਹੇ ਨੇ ਲਗਾਤਾਰ, ਤਾਂ ਉਸ ਦੇ ਨਾਲ ਗਰਮੀ ਵੀ ਬਹੁਤ ਵੱਧ ਰਹੀ ਹੈ ਬਾਹਰ।
ਬਿਲਕੁਲ ਵੱਧ ਰਹੀ ਹੈ ਜੀ, ਏਸੀ ਕਰਕੇ ਹੀ ਸਾਰੀ ਗਰਮੀ ਹੋ ਰਹੀ ਹੈ। ਜਿਹੜਾ ਪੰਜ ਤੋਂ ਸੱਤ ਡਿਗਰੀ ਟੈਂਪਰੇਚਰ ਹੋ ਰਿਹਾ, ਇਹ ਸਿਰਫ ਏਸੀਆਂ ਕਰਕੇ ਹੀ ਹੋ ਰਿਹਾ ਹੈਗਾ।
ਤਾਂ ਲੱਗਦਾ ਵੀ ਜਿਸ ਤਰ੍ਹਾਂ ਅੱਜ ਗਰਮੀ ਦਾ ਗੱਲ ਕੀਤੀ ਜਾਵੇ ਟੈਂਪਰੇਚਰ ਦੀ ਤਾਂ ਚੁਤਾਲੀ ਡਿਗਰੀ ਦੱਸਿਆ ਗਿਆ, ਅਲਰਟ ਤੱਕ ਜਾਰੀ ਕੀਤੇ ਗਏ ਨੇ, ਰੈੱਡ ਅਲਰਟ, ਯੈਲੋ ਅਲਰਟ, ਤਾਂ ਕਿ ਲੋਕ ਨੇ ਜਿਹੜੇ ਤਾਂ ਜਿਹੜਾ ਸਹੀ ਸੇਵਨ ਕਰ ਸਕਣ। ਤਾਂ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਗਰਮੀ ਵੱਧ ਸਕਦੀ ਹੈ?
ਲੱਗਦਾ ਤਾਂ ਹੈ, ਪਰ ਮੌਸਮ ਵਿਭਾਗ ਦੇ ਅਕੋਰਡਿੰਗ ਮੀਂਹ ਦਾ ਵੀ ਦੱਸਿਆ ਹੋਇਆ ਹੈ ਕਿ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਮੀਂਹ ਪਊਗਾ, ਤਾਂ ਜਾ ਕੇ ਲੋਕਾਂ ਨੂੰ ਥੋੜ੍ਹੀ ਰਾਹਤ ਮਿਲੂਗੀ ਇਸ ਚੀਜ਼ ਕਰਕੇ।
ਤਾਂ ਜਿਸ ਤਰ੍ਹਾਂ ਗਰਮੀ ਵੱਧ ਰਹੀ ਹੈ ਤਾਂ ਲੋਕਾਂ ਨੂੰ ਮੀਂਹ ਦੀ ਵੀ ਆਸ ਹੈ ਕਿ ਜੇ ਮੀਂਹ ਪੈਂਦਾ ਤਾਂ ਗਰਮੀ ਤੋਂ ਹੋਰ ਵੀ ਨਿਜਾਤ ਮਿਲੇਗੀ। ਤਾਂ ਹੋਰ ਵੀ ਮੌਜੂਦ ਨੇ। ਕਿੰਨੀ ਕੁ ਗਰਮੀ ਲੱਗ ਰਹੀ ਹੈ, ਤੁਸੀਂ ਸਫ਼ਰ ਕਰ ਰਹੇ ਹੋ?
ਬਹੁਤ ਗਰਮੀ ਹੈ ਜੀ।
ਬਹੁਤ ਗਰਮੀ ਹੈ। ਸਵੇਰ ਦਾ ਕਿੰਨੇ ਕੁ ਗਲਾਸ ਜਿਹੜੇ ਪਾਣੀ ਪੀ ਚੁੱਕੇ ਹੋ?
ਮੈਂ ਕਹਿੰਦਾ ਅੱਧੇ ਘੰਟੇ ਬਾਅਦ ਪੀ ਜਾਂਦੇ ਆ ਜੀ।
ਤਾਂ ਲੱਗਦਾ ਸਿਹਤ ਦੇ ਲਈ ਜ਼ਰੂਰੀ ਹੈ ਜਿਸ ਤਰ੍ਹਾਂ ਗਰਮੀ ਵੱਧ ਰਹੀ ਹੈ।
ਹਾਂ ਹਾਂ ਜੀ, ਬਸ ਬਹੁਤ ਬਿਮਾਰੀਆਂ, ਬੁਖਾਰ ਚੜ੍ਹਦਾ ਕਿਸੇ ਨੂੰ, ਕੁਛ ਹੁੰਦਾ।
ਤਾਂ ਜਿਸ ਤਰ੍ਹਾਂ ਗਰਮੀ ਵੱਧ ਰਹੀ ਹੈ ਤਾਂ ਉਸੇ ਤਰ੍ਹਾਂ ਸਿਹਤ ਨੂੰ ਲੈ ਕੇ ਵੀ ਲੋਕ ਨੇ ਜਿਹੜੇ ਤਾਂ ਫਿਕਰਮੰਦ ਹੋ ਗਏ ਨੇ। ਤਾਂ ਜਿਹੜਾ ਲਗਾਤਾਰ ਡਾਕਟਰਾਂ ਵੱਲੋਂ ਵੀ ਦੱਸਿਆ ਗਿਆ ਕਿ ਕੁਝ ਘੰਟੇ ਕੁਝ ਮਿੰਟਾਂ ਬਾਅਦ ਜਿਹੜਾ ਜ਼ਰੂਰ ਪਾਣੀ ਪੀਓ। ਤਾਂ ਜਿਸ ਦੇ ਚੱਲਦੇ ਅੱਜ ਭਵਾਨੀਗੜ੍ਹ ਦੇ ਵਿੱਚ ਵੀ ਸੈਯਦ ਪੀਰ ਖਾਨ ਦਰਗਾਹ ਦੇ ਵੱਲੋਂ ਵੀ ਜਿਹੜਾ ਛਬੀਲ ਲਗਾਈ ਗਈ ਹੈ। ਤਾਂ ਦੱਸਿਆ ਗਿਆ ਬਾਬਾ ਜੀ ਵੱਲੋਂ ਕਿ ਜੇਕਰ ਇਸੇ ਤਰ੍ਹਾਂ ਗਰਮੀ ਚੱਲਦੀ ਰਹੀ ਤਾਂ ਹੋਰ ਵੀ ਜਿਹੜੇ ਦਿਨ ਜਿਹੜੇ ਛਬੀਲ ਹੈ ਤਾਂ ਉਹ ਲਗਾਈ ਜਾਵੇਗੀ। Malwa mv tv ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।